ਇੱਕ ਹੋਰ ਬਣਾ ਰਿਆਂ ਜਰਮਨੀ ਜਾ ਕੇ ਦੇਖ ਕੇ ਆਏ ਸੀ ਇੱਕ ਨਾਂ ਦੀ ਉੱਥੇ ਬਿਲਡਿੰਗ ਹੈ ਮੇਕਰ ਸਪੇਸ ਮੇਕਰ ਸਪੇਸ ਕੀ ਹੈ ਅਸਲ ਚ ਉਹਦਾ ਜੇ ਫੁੱਲ ਫਾਰਮ ਕਹ ਲਈਏ ਮੇਕ ਆਵਰ ਸਪੇਸ ਸਾਡੀ ਜਗ੍ਹਾ ਬਣਾਓ ਉਹਨਾਂ ਨੇ ਕੀ ਕੀਤਾ ਆਲੇ ਦੁਆਲੇ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ ਤੁਹਾਡੀਆਂ ਜਿਹੜੀਆਂ ਲੈਬਸ ਨੇ ਉੱਥੇ ਕਿੰਨੇ ਬੱਚੇ ਆਉਂਦੇ ਨੇ ਕੋਈ ਕਹਿੰਦਾ 70 ਕੋਈ ਕਹਿੰਦਾ 90 ਕੋਈ ਕਹਿੰਦਾ 100 ਉਹ ਕਹਿੰਦੇ ਛੋਟੀਆਂ ਲੈਬਸ ਨੇ ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਨੇ ਬੱਚੇ ਇੱਥੇ ਭੇਜ ਦਿਆ ਕਰੋ ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਈ ਜਿਦੇ ਵਿਚਾਲੇ ਦਿਵਾਲੇ ਦੇ ਸਾਰੇ ਇਲਾਕੇ ਦੇ ਕਾਲਜ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ ਸੋ ਮੇਕਰ ਸਪੇਸ ਦਾ ਜਿਹੜਾ ਆਈਡੀਆ ਹੈ ਉਹ ਅਸੀਂ ਉਹਦੇ ਵਾਸਤੇ ਸੀ ਐਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੁਣੀ ਐਥੇ ਮੇਕਰ ਸਪੇਸ ਦਾ ਨਾਮ ਦਾ ਇੱਕ ਬਣਾਉਣਾ ਜਿੱਥੇ ਲੇਟੈਸਟ ਤਜਰਬੇ ਹੋਣਗੇ AI ਤੋਂ ਲੈ ਕੇ ਸਭ ਜੋ ਦੁਨੀਆ ਪਰ ਦਾ ਅੱਜ ਚੱਲ ਰਿਹਾ ਉਹ ਤੁਹਾਨੂੰ ਉੱਥੇ ਮਿਲੂਗਾ